ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਭਾਰਤੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਕਿਹੜੇ ਮਸਲੇ ਲੈ ਕੇ ਆਏ ਸੀ ਤੇ ਕਿਹੜੇ ਮਸਲੇ?
ਅਸੀਂ ਅੱਜ ਜੀ ਇੱਕ ਕ੍ਰਿਸ਼ਨਾ ਰਾਣੀ ਵੱਲੋਂ ਦਰਖਾਸਤ ਦਿੱਤੀ ਸੀ ਔਰ ਮੰਗ ਪੱਤਰ ਦਿੱਤਾ ਸੀ।
ਹਾਂਜੀ।
ਪਿਛਲੇ 2 ਮਹੀਨਿਆਂ ਤੋਂ ਸਾਡੇ ਇਹ ਕਿਹੜੀ ਕਾਰਵਾਈ ਨਹੀਂ ਹੋ ਰਹੀ ਸੀ ਸਰ। ਦੂਜੀ ਪਾਰਟੀ ਕਿਹੜੀ ਰਾਹ ਰੋਕਦੀ ਸੀ ਵਾਰ-ਵਾਰ ਇਸ ਪਰਿਵਾਰ ਦਾ, ਕ੍ਰਿਸ਼ਨਾ ਰਾਣੀ ਦੇ ਪਰਿਵਾਰ ਦਾ। ਉਹਦੇ ਵਾਸਤੇ ਅਸੀਂ ਮੰਗ ਪੱਤਰ ਪਹਿਲਾਂ ਐਸਐਚਓ ਨੂੰ ਦਿੱਤਾ ਸੀ। ਐਸਐਚਓ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਮੈਂ ਇਹਨਾਂ ਤੇ ਕਾਰਵਾਈ ਕਰਾਂਗਾ, ਪਰ ਨਹੀਂ ਐਸਐਚਓ ਨੇ ਕਾਰਵਾਈ ਕੀਤੀ। ਉਸ ਤੋਂ ਬਾਅਦ ਅਸੀਂ ਡਿਪਟੀ ਸਾਹਿਬ ਨੂੰ, ਸਤਨਾਮ ਸਿੰਘ ਨੂੰ, ਗੁਰੂ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਔਰ ਇੱਕ ਹਫ਼ਤੇ ਬਾਅਦ ਅੱਜ ਅਸੀਂ ਸਾਡਾ 27 ਤਰੀਕ ਦਾ ਧਰਨਾ ਰੱਖਿਆ ਗਿਆ ਸੀ ਲੱਖੋ ਕੇ ਬਹਿਰਾਮ ਥਾਣੇ ਦੇ ਵਿੱਚ। ਔਰ ਜੇ ਨਾ ਸਾਡਾ ਮਸਲਾ ਹੱਲ ਹੁੰਦਾ ਤਾਂ ਅਸੀਂ ਰੋਡ ਵੀ ਜਾਮ ਕਰਦੇ ਔਰ ਹੋ ਸਕਦਾ ਫੌਜਾ ਸਿੰਘ ਸਰਾਰੀ ਦੇ ਉੱਥੇ ਦਫ਼ਤਰ ਜਾ ਕੇ ਜਾਂ ਉਹਦੀ ਕੋਠੀ ਜਾ ਕੇ ਉਹਦਾ ਘਿਰਾਓ ਕਰਦੇ। ਪਰ ਸਾਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਪੂਰਾ ਨਿਆਂ ਦਿੱਤਾ ਔਰ ਉਹਨਾਂ ਤੇ ਕਾਰਵਾਈ ਕਰਤੀ, ਪਰਚਾ ਕੱਟ ਦਿੱਤਾ ਹੈ। ਔਰ ਪਹਿਲਾਂ ਵੀ ਇੱਕ ਰਾਉਂਡ ਅਪ ਦਵਾਈ ਕੀਤੀ ਝੋਨੇ ਨੂੰ ਖਰਾਬ ਕਰਨ ਵਾਸਤੇ, ਉਹਨੂੰ ਸਾੜਿਆ ਗਿਆ ਸੀ, ਖਤਮ ਕੀਤਾ ਗਿਆ ਸੀ, ਉਹਦੇ ਵਾਸਤੇ ਵੀ ਉਹਨਾਂ ਨੇ ਪਰਚਾ ਕਰ ਦਿੱਤਾ ਹੈ। ਅਸੀਂ ਪੁਲਿਸ ਪ੍ਰਸ਼ਾਸਨ ਕਿਹੜਾ ਹੈ ਗੁਰੂ ਸਾਹਿਬ ਦੇ ਬਹੁਤ ਖੁਸ਼ ਹੈ। ਇਸ ਤਰ੍ਹਾਂ ਹੀ ਅੱਗੇ ਤੋਂ ਕਾਰਵਾਈ ਕਰੇ ਤਾਂ ਬਹੁਤ ਵਧੀਆ ਹੈ, ਸਾਨੂੰ ਇਸ ਤਰ੍ਹਾਂ ਦੇ ਧਰਨੇ ਨਾ ਲਾਣੇ ਪੈਣ।
ਇਹ ਤੁਸੀਂ ਕਿੰਨੇ ਚਿਰ ਤੋਂ ਇਸ ਦਰਖਾਸਤ ਦਿੱਤੀ ਸੀ ਤੇ ਕਿੰਨੇ ਚਿਰ ਦਾ ਮਸਲਾ ਹੈ ਤੇ ਵੀ ਜੇ ਅੱਜ ਨਿਬੇੜ ਦਿੱਤਾ ਤੁਹਾਡੇ ਇੱਥੇ?
2 ਮਹੀਨਿਆਂ ਤੋਂ ਪਿਛਲੇ ਲਟਕਦਾ ਆ ਰਿਹਾ ਸੀ ਇਹ ਮਸਲਾ। ਅੱਜ ਕਿਹੜਾ 2 ਮਹੀਨਿਆਂ ਬਾਅਦ ਸਾਨੂੰ ਅੱਜ ਉਹਨਾਂ ਨੇ ਕਾਰਵਾਈ ਕਰਕੇ ਜਿਹੜੀ ਰਾਉਂਡ ਅਪ ਕੀਤੀ ਸੀ ਦਵਾਈ, ਸਾਲ ਹੋ ਗਿਆ, ਪਿਛਲਾ ਝੋਨੇ ਦੇ ਕਿੱਲੇ ਨੂੰ ਸਾੜਿਆ ਸੀ, ਉਹਦਾ ਵੀ ਅੱਜ ਪਰਚਾ ਉਹਨਾਂ ਕਰਕੇ ਸਾਡੇ ਹੱਥ ਦੇ ਵਿੱਚ ਫੜਾਇਆ ਤੇ ਅਸੀਂ ਬੜੇ ਖੁਸ਼ ਹਾਂ। ਔਰ ਕਿਹੜਾ ਗੁਰਵਿੰਦਰ ਸਿੰਘ ਐਸਐਚ, ਗੁਰਵਿੰਦਰ ਕੁਮਾਰ ਐਸਐਚਓ, ਉਹਦੇ ਤੋਂ ਵੀ ਖੁਸ਼ ਹਾਂ ਔਰ ਕਿਹੜਾ ਡੀਐਸਪੀ ਸਤਨਾਮ ਸਿੰਘ ਗੁਰੂ ਸਾਹਿਬ, ਉਹਦੇ ਤੋਂ ਵੀ ਖੁਸ਼ ਹਾਂ।
ਤੇ ਤੁਸੀਂ ਪੁਲਿਸ ਨੂੰ ਬਾਕੀ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਵੀ ਧਰਨਾ ਲੱਗਣ ਦੇ ਕਾਰਵਾਈ ਕਰਦੇ ਤੇ ਪਹਿਲਾਂ ਕਿਉਂ ਨਹੀਂ ਕਾਰਵਾਈ ਕਰਦੇ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ?
ਅਸੀਂ ਇਹ ਸੰਦੇਸ਼ ਕਰਨਾ ਚਾਹੁੰਦੇ ਹਾਂ ਵੀ ਜਦੋਂ ਵੀ ਕੋਈ ਦਰਖਾਸਤ ਲੈ ਕੇ ਤੁਹਾਡੇ ਕੋਲ ਆਉਂਦਾ ਹੈ, ਉਹਦੀ ਨਾਲ ਦੀ ਨਾਲ ਕਾਰਵਾਈ ਹੋਣੀ ਚਾਹੀਦੀ ਹੈ ਤੇ ਪੁਲਿਸ ਜਿਹੜਾ ਪੁਲਿਸ ਦਾ ਕਿਹੜਾ ਮਨੋਬਲ ਹੈ ਉਹਨੂੰ ਉੱਚਾ ਚੱਕੋ, ਇਹ ਨਾ ਕਿ ਤੁਸੀਂ ਉਹਨੂੰ ਖਰਾਬ ਕਰੋ। ਜਿਹੜੇ ਤੁਸੀਂ ਕਾਰਵਾਈਆਂ ਨਹੀਂ ਕਰਦੇ, ਸਾਨੂੰ ਮਜਬੂਰਨ ਹੋ ਕੇ ਕਿਸਾਨ ਜਥੇਬੰਦੀਆਂ ਨੂੰ ਅੱਗੇ ਆ ਕੇ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਨੇ। ਫਿਰ ਜਿਹੜੇ ਪੰਜਾਬ ਦੇ ਲੋਕ ਜਾਂ ਖਰਾਬ ਹੁੰਦੇ ਨੇ, ਫਿਰ ਕਿਸਾਨ ਜਥੇਬੰਦੀਆਂ ਤੇ ਇਲਜ਼ਾਮ ਲੱਗਦੇ ਨੇ ਤਰ੍ਹਾਂ ਤਰ੍ਹਾਂ ਦੇ। ਪਰ ਅਸੀਂ ਜਿਹੜਾ ਪੰਜਾਬ ਸਰਕਾਰ ਨੂੰ ਔਰ ਭਗਵੰਤ ਸਿੰਘ ਮਾਨ ਨੂੰ ਔਰ ਡੀਜੀਪੀ ਪੰਜਾਬ ਦੇ ਗੌਰਵ ਯਾਦਵ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੀ ਵੀ ਦਰਖਾਸਤ ਥਾਣੇ ਦੇ ਵਿੱਚ ਹੋਵੇ, ਨਾਲ ਦੀ ਨਾਲ ਹੀ ਉਹਦਾ ਕਾਰਵਾਈ ਕਰਕੇ ਤੇ ਉਹਨੂੰ ਇਨਸਾਫ ਦਵਾਇਆ ਜਾਵੇ, ਕੋਈ ਵੀ ਦਰਖਾਸਤੀ ਹੋਵੇ।
ਠੀਕ। ਹਾਂਜੀ, ਕੀ ਨਾਂ ਜੀ ਆਪਣਾ ਤੇ ਕੀ ਮੈਟਰ?
ਮੇਰਾ ਨਾਮ ਜੀ ਗੁਰਦੀਪ ਸਿੰਘ ਹੈ, ਭਾਰਤੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਪ੍ਰਧਾਨ।
ਹਾਂਜੀ।
ਔਰ ਅੱਜ ਜੋ ਅਸੀਂ ਪਿਛਲੇ ਇੱਕ ਹਫ਼ਤੇ ਤੋਂ ਆਪਣੇ ਡੀਐਸਪੀ ਗੁਰੂ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਧਰਨਾ ਲਗਾਉਣ ਦੇ ਸਬੰਧ ਦੇ ਵਿੱਚ ਇੱਥੇ ਥਾਣੇ ਲੱਖੋ ਕੇ ਬਹਿਰਾਮ ਵਿਖੇ, ਔਰ ਜੋ ਕਿ ਪੁਲਿਸ ਪ੍ਰਸ਼ਾਸਨ ਨੇ ਜਿਹੜੀ ਅਸੀਂ ਕਾਰਵਾਈ ਚਾਹੁੰਦੇ ਸੀ ਉਹ ਕਰ ਦਿੱਤੀ ਹੈ। ਇਹਦੇ ਵਿੱਚ ਸਾਡੀ ਕਿਹੜੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੀ ਜਿੱਤ ਹੋਈ ਹੈ। ਔਰ ਦੂਜੇ ਪਾਸੇ ਐਮਐਲਏ ਫੌਜਾ ਸਿੰਘ ਸਰਾਰੀ ਜ਼ੋਰ ਲਾ ਰਿਹਾ ਸੀ, 11 ਫੋਨ ਉਹਨੇ ਕੀਤੇ ਇਹਨਾਂ ਨੂੰ ਨਾ ਪਰਚਾ ਕਰਨ ਵਾਸਤੇ, ਔਰ ਜਿਹੜੇ ਝੂਠੇ